ਮੈਂ ਜੀ ਸਾਰੇ ਆਪਣੇ ਜਲੰਧਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਕੁਝ ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਜਿਹੜਾ ਸਾਡੇ ਨਦੀ ਨਾਲਿਆਂ ਤੋਂ ਪਾਣੀ ਹੁੰਦਾ ਰਿਹਾ ਹੁਣ ਸਤਲੁਜ ਦਰਿਆ 'ਚ ਢਿੱਗਿਆ ਤੇ ਉਹਦੇ ਵਿੱਚ ਪਿੱਛੇ ਰੋਪੜ ਵਾਲੇ ਪਾਸੇ ਜਿਹੜਾ ਬਹਾਵ ਹੈਗਾ ਸਤਲੁਜ ਦਾ ਤੇਜ਼ ਹੋਇਆ ਤੇ ਇੱਕ ਐਡਵਾਂਸ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਹੋ ਸਕਦਾ ਅਗਲੇ 12 ਤੋਂ 14 ਘੰਟੇ ਦੇ ਵਿੱਚ ਜਿਹੜਾ ਸਾਡੇ ਫਲੋਰ ਐਂਡ ਵਿਦਰ ਪਿੰਡ ਦਾ ਪੂਲ ਆਊਟ ਤੋਂ ਪਾਣੀ ਲੰਘਦਾ ਉਹ ਲੈਵਲ ਜਿਹੜਾ ਹੈ ਹੁਣ ਇਸ ਵੇਲੇ ਲਗਭਗ 60 ਤੋਂ 70 ਹਜ਼ਾਰ ਜਾ ਚੱਲ ਰਿਹਾ ਉਹ ਸਵਾ ਲੱਖ ਜਿਹੜਾ ਕਿਊਬਿਕ ਹੈ ਉਹ ਹੋ ਜਾਵੇ ਜਦੋਂ ਇੰਨਾ ਪਾਣੀ ਇੰਨੀ ਤੇਜ਼ ਸਪੀਡ ਨਾਲ ਚੱਲਦਾ ਹੈਗਾ ਤੇ ਹੋ ਸਕਦਾ ਹੈ ਕਿ ਕੁਝ ਥਾਵਾਂ ਤੇ ਜਿਹੜੇ ਸਾਡਾ ਇਹ ਪਾਣੀ ਹੈ ਉਤੇ ਕਿਨਾਰੇ ਦੇ ਵਿੱਚ ਆ ਸਕਦਾ ਹੈਗਾ ਪਰ ਇਹ ਵੀ ਹੋ ਸਕਦਾ ਹੈ ਪਾਣੀ ਸਿੱਧਾ ਜਿੱਦਾ ਲੰਘ ਜਾਵੇ ਸੋ ਸਾਨੂੰ ਸਤਰਤਾ ਵਰਤਣੀ ਬਹੁਤ ਜ਼ਿਆਦਾ ਲੋੜ ਹੈ ਸਾਡੀ ਜਿਹੜੀ ਟੀਮਾਂ ਹੈਗੀਆਂ ਉਹਨਾਂ ਤੋਂ ਲੈ ਕੇ ਅਗਲੇ ਕੁਝ ਦਿਨਾਂ ਤੱਕ ਉੱਥੇ ਹੀ ਬੰਨਾਂਦੇ ਰਹਿਣੀਆਂ ਸਾਡੇ ਸਾਰੇ ਸੀਨੀਅਰ ਅਫਸਰ ਇਨਕਲੂਡਿੰਗ ਮੈਂ ਜਿਹੜਾ ਉੱਥੇ ਬੰਨਾਂਦੇ ਰਹਾਂਗੇ ਕੋਈ ਵੀ ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਜੇ ਸ਼ੇਅਰ ਕਰਨੀ ਹੈ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਤੁਹਾਨੂੰ ਪਹੁੰਚਾਵਾਂਗੇ ਤਾਂ ਕਿ ਤੁਸੀਂ ਸਹੀ ਸਮੇਂ ਤੇ ਸਹੀ ਕਦਮ ਚੁੱਕ ਸਕੋ ਸਾਡੇ ਵੱਲੋਂ ਰੀਲੀਫ ਸੈਂਟਰ ਜਿਹੜੇ ਆ ਉਹ ਬਣਾਏ ਗਏ ਆ 54 ਜਿਹੜੇ ਹਾਈ ਗਰਾਉਂਡ 'ਤੇ ਬਣੇ ਹੋਏ ਆ ਜੇ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਤੁਹਾਨੂੰ ਜਾਂ ਤੁਹਾਡੇ ਪਛੂਆਂ ਨੂੰ ਇਹੜਾ ਉੱਚੇ ਹਾਇਰ ਗਰਾਉਂਡ ਤੇ ਲੈ ਕੇ ਜਾਂਦੀ ਉੱਚੇ ਧਾਵਾਂ ਤੇ ਲੈ ਕੇ ਜਾਣ ਲਈ ਤੇ ਤੁਸੀਂ ਸਾਡੇ ਨਾਲ ਆਓ ਤੁਹਾਡੇ ਜਿਹੜੇ ਪਿੱਛੇ ਆਪਣੇ maal ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਤੁਹਾਨੂੰ ਕੋਈ ਗਵਾਮ ਦੀ ਲੋੜ ਨਹੀਂ ਹੈ ਇਸ ਵੇਲੇ ਮੇਰੀ ਜਿਹੜੀ ਤੁਹਾਨੂੰ ਬੇਨਤੀ ਤੇ ਅਪੀਲ ਹੋਏ ਆ ਕਿ ਆਪਾਂ ਅਗਲੇ ਕੁਝ ਘੰਟਿਆਂ ਲਈ ਜਿਹੜੇ ਦਰਿਆਵ ਦੇ ਕੰਨਿਆਂ ਦੇ ਨੇੜੇ ਨਾ ਜਾਈਏ ਕਿਉਂਕਿ ਜਦੋਂ ਪਾਣੀ ਇੰਨੀ ਸਪੀਡ ਨਾਲ ਆਉਣਾ ਹੈ ਤਾਂ ਆਪਾਂ ਨੂੰ ਸਤਰਕਤਾ ਵਰਤਣ ਦੀ ਬਹੁਤ ਲੋੜ ਹੈ ਤਾਂਕਿ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਾ ਹੋਵੇ ਕੋਈ ਹੋਰ ਜੇ ਸਾਨੂੰ ਅਪਡੇਟ ਆਉਂਦੀ ਹੈ ਉਹ ਤੁਹਾਡੇ ਨਾਲ ਛੇਤੀ ਸਾਂਝੀ ਕਰ ਦਿੱਤੀ ਜਾਵੇਗੀ। ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਦੀ ਤਿਆਰੀਆਂ ਪੂਰੀ ਤਰ੍ਹਾਂ ਦੁਰਸ ਨੇ ਤੇ ਤੁਹਾਡੇ ਨਾਲ ਹਮੇਸ਼ਾ ਉਸੇ ਉਂਗਲੀ ਖੜੀਆਂ ਹੈ। ਬਹੁਤ-ਬਹੁਤ। ਮੈਂ ਜੀ ਸਾਰੇ ਆਪਣੇ ਜਲੰਧਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਿਛਲੇ ਕੁਝ ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਜਿਹੜਾ ਸਾਡੇ ਨਦੀ ਨਾਲਿਆਂ ਤੋਂ ਪਾਣੀ ਹੁੰਦਾ ਹੋਇਆ ਹੁਣ ਸਖੁਸ਼ ਦਰਿਆ ਛੱਡ ਗਿਆ। ਤੇ ਉਹਦੇ ਵਿੱਚ ਪਿੱਛੇ ਰੁਪੜ ਵਾਲੇ ਪਾਸੇ ਜਿਹੜਾ ਬਹਾਵ ਹੈਗਾ ਸਤਲੂਜ ਦਾ ਤੇਜ਼ ਹੋਇਆ ਤੇ ਇੱਕ ਐਡਵਾਂਸ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਹੋ ਸਕਦਾ ਅਗਲੇ 12 ਤੋਂ 14 ਘੰਟੇ ਦੇ ਵਿੱਚ ਜਿਹੜਾ ਸਾਡੇ ਪਿਲੌਰ ਐਂਡ ਵਿਦਰਪਿੰਡ ਦਾ ਪੂਲ ਆਊਟ ਤੋਂ ਪਾਣੀ ਲੰਘਦਾ ਉਹ ਲੈਵਲ ਜਿਹੜਾ ਹੈ ਹੁਣ ਇਸ ਵੇਲੇ ਲਗਭਗ 60 ਤੋਂ 70 ਹਜ਼ਾਰ ਚੱਲ ਰਿਹਾ ਉਹ ਸਵਾ ਲੱਖ ਜਿਹੜਾ ਕਿਊਬਿਕ ਹੈ ਉਹ ਪੂਜ ਜਾਵੇ ਜਦੋਂ ਇੰਨਾ ਪਾਣੀ ਇੰਨੀ ਤੇਜ਼ ਸਪੀਡ ਨਾਲ ਚੱਲਦਾ ਹੈਗਾ ਤੇ ਹੋ ਸਕਦਾ ਹੈ ਕਿ ਕੁਝ ਥਾਵਾਂ 'ਤੇ ਜਿਹੜੇ ਸਾਡਾ ਇਹ ਪਾਣੀ ਹੈ ਉਥੇ ਕਿੰਨਾ ਦੇ ਵਿੱਚ ਆ ਸਕਦਾ ਹੈਗਾ ਪਰ ਇਹ ਵੀ ਹੋ ਸਕਦਾ ਹੈ ਇਹ ਪਾਣੀ ਸਿੱਧਾ ਜਿੱਦਾ ਲੰਘ ਜਾਵੇ ਸੋ ਸਾਨੂੰ ਸਤਰਤਾ ਵਰਤਣੀ ਬਹੁਤ ਜ਼ਿਆਦਾ ਲੋੜ ਹੈ ਸਾਡੀ ਜਿਹੜੀ ਟੀਮਾਂ ਹੈਗੀਆਂ ਉਹਨਾਂ ਤੋਂ ਲੈ ਕੇ ਅਗਲੇ ਕੁਝ ਦਿਨਾਂ ਤੱਕ ਉੱਥੇ ਹੀ ਬੰਨਾਂਦੇ ਰਹਿਣੀਆਂ ਸਾਡੇ ਸਾਰੇ ਸੀਨੀਅਰ ਅਫਸਰ ਇਨਕਲੂਡਿੰਗ ਮੈਂ ਜਿਹੜਾ ਉੱਥੇ ਬੰਨਾਂਦੇ ਰਹਾਂਗੇ ਕੋਈ ਵੀ ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਜੇ ਸ਼ੇਅਰ ਕਰਨੀ ਹੈ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਤੁਹਾਨੂੰ ਪਹੁੰਚਾਵਾਂਗੇ ਤਾਂ ਕਿ ਤੁਸੀਂ ਸਹੀ ਸਮੇਂ ਤੇ ਸਹੀ ਕਦਮ ਚੁੱਕ ਸਕੋ ਸਾਡੇ ਵੱਲੋਂ ਰੀਲੀਫ ਸੈਂਟਰ ਜਿਹੜੇ ਆ ਉਹ ਬਣਾਏ ਗਏ ਆ 54 ਜਿਹੜੇ ਹਾਈ ਗਰਾਉਂਡ 'ਤੇ ਬਣੇ ਹੋਏ ਆ ਜੇ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਤੁਹਾਨੂੰ ਜਾਂ ਤੁਹਾਡੇ ਪਸ਼ੂਆਂ ਨੂੰ ਜਿਹੜਾ ਉੱਥੇ ਹਾਇਰ ਗਰਾਉਂਡ 'ਤੇ ਲੈ ਕੇ ਜਾਂਦੀ ਉੱਚੇ ਧਾਮਾਂ 'ਤੇ ਲੈ ਕੇ ਜਾਣ ਲਈ ਤੇ ਤੁਸੀਂ ਸਾਡੇ ਨਾਲ ਆਓ ਤੁਹਾਡੇ ਜਿਹੜੇ ਪਿੱਛੇ ਆਪਣੇ maal ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਇਸ ਵੇਲੇ ਮੇਰੀ ਜਿਹੜੀ ਤੁਹਾਨੂੰ ਬੇਨਤੀ ਤੇ ਅਪੀਲ ਹੋਏ ਆ ਕਿ ਆਪਾਂ ਅਗਲੇ ਕੁਝ ਘੰਟਿਆਂ ਲਈ ਜਿਹੜੇ ਦਰਿਆਵ ਦੇ ਕੰਨਿਆਂ ਦੇ ਨੇੜੇ ਨਾ ਜਾਈਏ ਕਿਉਂਕਿ ਜਦੋਂ ਪਾਣੀ ਇੰਨੀ ਸਪੀਡ ਨਾਲ ਆਉਣਾ ਹੈ ਤਾਂ ਆਪਾਂ ਨੂੰ ਸਤਰਕਤਾ ਵਰਤਣ ਦੀ ਬਹੁਤ ਲੋੜ ਹੈ ਤਾਂਕਿ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਾ ਹੋਵੇ ਕੋਈ ਹੋਰ ਜੇ ਸਾਨੂੰ ਅਪਡੇਟ ਆਉਂਦੀ ਹੈ ਉਹ ਤੁਹਾਡੇ ਨਾਲ ਛੇਤੀ ਸਾਂਝੀ ਕਰ ਦਿੱਤੀ ਜਾਵੇਗੀ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਦੀ ਤਿਆਰੀਆਂ ਪੂਰੀ ਤਰ੍ਹਾਂ ਦੁਰਸ ਨੇ ਤੇ ਤੁਹਾਡੇ ਨਾਲ ਹਮੇਸ਼ਾ ਉਸੇ ਉਂਗਲੀ ਖੜੀਆਂ ਹਨ ਬਹੁਤ ਬਹੁਤ ਆ